ਮਗਰੋਂ ਹੀ ਬਹੁਤ ਤੇਜ਼ ਆ ਰਹੀ ਜਨਾਨੀ।
ਕਿੰਨੀ ਕੁ ਤੇਜ਼ ਸੀਗੀ?
ਡੇਢ ਸੌ ਦੀ ਸਪੀਡ ਉਹ ਘੱਟੋ ਘੱਟ।
ਗਲੀ ਦੇ ਵਿੱਚ ਵੀ?
ਏਅਰ ਬੈਗ ਤਾਂ ਖੁੱਲ ਗਈ ਗੱਡੀ ਦੇ।
ਗਲੀ ਦੇ ਵਿੱਚ ਵੀ ਡੇਢ ਸੌ ਦੀ ਸਪੀਡ?
ਬਿਲਕੁਲ ਬਿਲਕੁਲ।
ਕਿੰਨੇ ਕੁ ਮੋਟਰਸਾਈਕਲ ਰਗੜਦੇ?
ਘੱਟੋ ਘੱਟ ਬਾਰਾਂ ਤੇਰਾਂ ਨੇ।
ਅੱਛਾ, ਜਿਹੜੇ ਮੁੰਡੇ ਨੇ ਕਹਿੰਦੇ ਕਿੰਨੇ ਕੁ ਜ਼ਖਮੀ ਨੇ?
ਸੀਰੀਅਸ ਨੇ ਜੀ ਉਹ।
ਸੀਰੀਅਸ ਨੇ?
ਦੋਨੇ ਹੀ ਸੀਰੀਅਸ ਆ ਜੀ।
ਅੱਛਾ, ਤੁਹਾਡਾ ਸਾਹਮਣੇ ਘਰ ਆ?
ਆ ਮੇਰੀ ਸਾਹਮਣੇ ਦੁਕਾਨ ਹੈ ਜੀ।
ਅੱਛਾ ਜੀ।
ਮੈਂ ਲਾ ਕੇ ਜਸਟ ਉੱਥੇ ਗਿਆ ਹੀ ਆ ਜੀ।
ਅੱਛਾ ਜੀ।
ਇੰਨਾ ਕੁ ਫਰਕ ਪਿਆ, ਸ਼ਾਇਦ ਖੜਾ ਹੁੰਦਾ ਤੇ ਮੈਂ ਵੀ ਉੱਡ ਜਾਂਦਾ ਵਾ।
ਅੱਛਾ ਜੀ।
ਇੰਨਾ ਕੁ ਫਰਕ ਪਿਆ।
ਉਹ ਮੁੰਡੇ ਮੁੰਡਿਆਂ ਦੇ ਕੀ ਹਾਲਾਤ ਮੁੰਡਿਆਂ ਦੇ ਕੀ ਹਾਲਾਤ ਨੇ?
ਹਾਂਜੀ।
ਮੁੰਡਿਆਂ ਦੇ ਕੀ ਹਾਲਾਤ ਨੇ?
ਮੁੰਡੇ ਸੀਰੀਅਸ ਹੈ ਜੀ, ਪੰਚਮ ਹਸਪਤਾਲ ਭੇਜੇ। ਦੋ ਮੁੰਡੇ ਨੇ, ਦੋ ਮੁੰਡੇ ਦੋ ਮੁੰਡੇ ਨੇ, ਉਹ ਉਛਲ ਕੇ ਡਿੱਗੇ ਬੜੀ ਉੱਚੀ ਜੀ, ਮੋਟਰਸਾਈਕਲ ਸਮੇਤ ਉਛਲੇ ਆ। ਮਿੰਟ ਹੋਏ, ਮੈਂ ਇੱਥੇ ਐਕਟਿਵਾ ਸਾਈਡ ਤੇ ਲਾ ਕੇ ਗਿਆ ਕੰਧ ਦੇ ਨਾਲ।
ਹਾਂਜੀ।
ਦੋ ਮਿੰਟ ਹੀ ਹੋਇਆ, ਮੈਂ ਉੱਧਰ ਗੇਟ ਵੀ ਖੋਲਦਾ ਪਿਆ, ਕੁੜੀ ਆਈ ਹੈ ਬੜੀ ਤੇਜ਼।
ਅੱਛਾ ਜੀ।
ਇੰਨੀ ਓਵਰ ਸਪੀਡ ਤੇ ਸੀ, ਉਹਨੇ ਉਧਰ ਦੀ ਇੱਧਰ ਦੀ ਵਾਰ ਤੇ ਅੱਗੇ ਮੋਟਰਸਾਈਕਲ ਤੇ ਜਾ ਰਹੇ ਸੀ ਮੁੰਡੇ।
ਹਾਂਜੀ।
ਉਹ ਉਛਾਲ ਕੇ ਮਾਰੇ, ਸੀਰੀਅਸ ਹੈ ਮੁੰਡੇ ਉਹ।
ਅੱਛਾ ਜੀ।
ਸਾਡੀ ਐਕਟਿਵਾ ਉੱਥੋਂ ਘੜੀਸ ਕੇ ਲਿਆਏ ਆ ਜੀ ਗੇਟ ਦੇ ਕੋਲੋਂ। ਆਹ ਦੇਖ ਲਓ ਕੀ ਹੋ ਗਿਆ ਗੱਡੀਆਂ ਦਾ ਹਾਲ।
ਅਸੀਂ ਦੇਖਿਆ ਵੀ ਗੱਡੀ ਦਾ ਜਿਹੜਾ ਏਅਰ ਬੈਗ ਵੀ ਖੁੱਲ ਗਿਆ ਵੀ ਬੜੀ ਸਪੀਡ ਤੇ।
ਹਾਂ, ਉਹ ਤੇਜ਼ ਸਪੀਡ ਜੀ, ਮੇਰਾ ਖਿਆਲ ਉਹਨੇ ਉਹ ਦੋ ਸੈਕਿੰਡ ਲੱਗੇ, ਕੁੜੀ ਸ਼ਾਇਦ ਘਬਰਾ ਗਈ ਹੈ, ਉਹਦੇ ਕੋਲ ਸਪੀਡ ਹੋਰ ਦਿੱਤੀ ਗਈ ਬ੍ਰੇਕ ਦੀ ਜਗ੍ਹਾ ਤੇ।
ਅੱਛਾ ਜੀ।
ਉਹਨੇ ਉਡਾਤਾ ਜੀ ਸਾਰਾ ਕੁਝ ਉਡਾਤਾ।
ਇਹ ਰੋਂਗ ਸਾਈਡ ਵੀ ਆ?
ਰੋਂਗ ਸਾਈਡ ਹੈ ਜੀ, ਰੋਂਗ ਸਾਈਡ ਤੋਂ।
ਅੱਛਾ, ਕੀ ਮੰਗ ਕਰਦੇ ਹੋ?
ਮੰਗ ਜੀ ਆ ਦੇਖ ਲਓ ਕੀ ਹਾਲ ਹੋਇਆ ਤੁਹਾਡਾ, ਜਿਹੜੀ ਜਾਨਾਂ ਉਹ ਪਤਾ ਨਹੀਂ ਮੁੰਡੇ ਸੀਰੀਅਸ ਕੀ ਹੁੰਦੇ ਆ। ਸਾਡੇ ਐਕਟਿਵਾ ਦੇ ਦੇਖੋ ਆਪਣਾ ਕਰਵਾ ਕੇ ਦੇਣ ਜੋ ਵੀ ਕਰਵਾਉਣਾ ਮੈਂ।
ਨਹੀਂ, ਉਹਨਾਂ ਨੇ ਰੋਂਗ ਸਾਈਡ ਆ ਰਹੇ ਸੀ ਗੱਡੀ।
ਇਹ ਮੈਨੂੰ ਮੈਂ ਤਾਂ ਅੰਦਰ ਸੀ ਜੀ, ਮੈਨੂੰ ਤਾਂ ਪਤਾ ਹੀ ਨਹੀਂ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰਾ ਤਾਂ ਸਕੂਟਰ ਬਿਲਕੁਲ ਖਤਮ ਕਰ ਦਿੱਤਾ ਇਹਨਾਂ ਨੇ।
ਬਾਕੀ ਹੋਰ ਵੀ ਕਹਿੰਦੇ ਕਹਿੰਦੇ ਦੋ ਜੋ ਬ-
ਦੇਖੋ ਆਹ ਸਾਡੇ ਆਹ ਸਾਡੇ ਨੇ ਗੁਰਾਂਸ਼ੂ ਜੀ, ਇਹਨਾਂ ਦਾ ਸਕੂਟਰ ਬਿਲਕੁਲ ਖਤਮ ਕਰਤਾ ਇਹਨਾਂ ਦਾ। ਮੇਰੇ ਤਾਂ ਮੇਰੇ ਤਾਂ ਉਰੇ ਪਿਆ ਸੀਗਾ।
ਅੱਛਾ ਜੀ।
ਮੇਰਾ ਸਭ ਤੋਂ ਪਰੇ ਸੀ।
ਹਾਂਜੀ।
ਉਰੇ ਸੀ, ਇਹਨਾਂ ਦਾ ਸੈਕਿੰਡ ਨੰਬਰ ਤੇ ਸੀਗਾ। ਸਾਰੇ ਮੋਟਰਸਾਈਕਲ ਉਹ ਮੁੰਡੇ ਦੇਖੋ ਕਿੰਨੇ ਜ਼ਖਮੀ ਹੋਏ।
ਛੇ ਬੰਦੇ ਜ਼ਖਮੀ ਹੋਏ ਵੀਰੇ, ਦੋ ਬੰਦੇ ਡੈਡ ਹੋ ਗਏ ਆ। ਜਿਹੜੇ ਮੌਕੇ ਟਾਈਮ ਤੇ ਜਿਹੜਾ ਬੰਦਾ ਹਰਦਰਾ ਵੀਰੇ, ਇਹਦੇ ਰਿਸ਼ਤੇਦਾਰ ਹੈਗਾ, ਇਹਦਾ ਰਿਸ਼ਤੇਦਾਰ ਹੈਗਾ। ਕੀ ਨਾਂ ਸੀ ਤੁਹਾਡੇ ਬੰਦੇ ਦਾ?
ਇੱਕ ਦਾ ਵਿਕਾਸ, ਇੱਕ ਦਾ ਨਗਿੰਦਰ।
ਇੱਕ ਦਾ ਵਿਕਾਸ, ਨਗਿੰਦਰ।
ਹਾਂਜੀ।
ਹੁਣ ਕਿਵੇਂ ਹਾਲਤ ਉਹਨਾਂ ਦੀ?
ਨਹੀਂ, ਦੋਨੇ ਦੀ ਡੈਥ ਹੋ ਗਈ ਹੈਗੀ ਜੀ।
ਸਰਕਾਰੀ ਹਸਪੀਟਲ?
ਹਾਂਜੀ।
ਡੈਥ ਕਿੰਨਿਆਂ ਦੀ? ਦੋ ਦੀ ਹੋ ਗਈ?
ਦੋ ਦੀ ਹੋ ਗਈ ਹੈ ਜੀ।
ਤੇ ਜ਼ਖਮੀ ਕਿੰਨੇ ਹੋ ਗਏ?
ਤੇ ਚਾਰ ਜ਼ਖਮੀ ਪਏ ਹੈਗੇ ਜੀ।
ਅੱਛਾ, ਤੇ ਮੌਕੇ ਤੇ ਪੁਲਿਸ ਪਹੁੰਚ ਗਈ?
ਮੌਕੇ ਤੇ ਹੁਣ ਪਹੁੰਚੀ ਹੈਗੀ।
ਗੱਡੀ ਕੌਣ ਚਲਾ ਰਿਹਾ ਸੀ?
ਹਾਂਜੀ, ਕੁੜੀ ਚਲਾ ਰਹੀ ਸੀਗੀ।
ਅੱਛਾ, ਕੁੜੀ ਨੂੰ ਕੁੜੀ ਨੂੰ ਫੜ ਲਿਆ ਪੁਲਿਸ ਨੇ?
ਹਾਂਜੀ, ਫੜ ਲਿਆ ਜੀ ਥਾਣੇ। ਹਾਂਜੀ, ਆਹ ਭਗਤ ਸਿੰਘ ਨਗਰ ਨੇੜੇ ਜਿਹੜਾ ਆਪਣਾ ਪੈਂਦਾ।
ਬੰਦੇ ਬਾਕੀ ਇੱਥੇ ਜਿਹੜੇ ਬੈਠੇ ਸੀ, ਜਿਹੜੇ ਘਾਇਲ ਹੋਏ ਆ ਬੰਦੇ, ਕੀ ਕਰਦੇ?
ਹਾਂਜੀ, ਹਸਪੀਟਲ 'ਚ ਪੰਚਮ
ਕੀ ਕਰ ਰਹੇ ਸੀ ਦੁਕਾਨ ਸੀ ਇੱਥੇ?
ਆ ਰਹੇ ਸੀਗੇ। ਹਾਂਜੀ, ਐਕਟਿਵਾ ਤੇ ਆਹ ਗੱਡੀਆਂ ਬਾਕੀਆਂ ਵੀ ਹੈ, ਇੰਨੀ ਸਪੀਡ ਜ਼ਿਆਦਾ।
ਪਿੰਡ ਜਵੱਦੀ ਦੇ ਵਿੱਚ।
ਕਾਹਦੇ ਨਾਲ ਹੋਇਆ, ਕਾਹਦੇ ਨਾਲ?
ਇਹ ਕਰੇਟਾ ਗੱਡੀ ਆ, ਲੇਡੀ ਚਲਾ ਰਹੀ ਜੀ, ਪੱਚੀ ਸਾਲ ਉਮਰ ਉਹਨਾਂ ਦੀ।
ਕੌਣ ਚਲਾ ਕੇ ਲਿਆ ਰਿਹਾ ਜੀ? ਤੇ ਕਿੰਨੇ ਕੁ ਬੰਦੇ ਜ਼ਖਮੀ ਹੋ ਗਏ?
ਦੋ ਬੰਦੇ ਕਹਿ ਰਹੇ ਜੀ।
ਤੇ ਦੋ ਮੌਤਾਂ ਵੀ ਦੱਸ ਰਹੇ ਨੇ।
ਕੋਈ ਮੌਤ ਨਹੀਂ ਹੋਈ, ਉਹ ਦੋ ਦੇ ਸੱਟਾਂ ਹੀ ਆ ਬਸ।
ਤੇ ਕੁੜੀ ਕਿੱਥੇ ਹੈ ਜੀ ਇਸ ਟਾਈਮ?
ਕੁੜੀ ਚੌਂਕੀ ਭਗਤ ਸਿੰਘ ਨਗਰ ਜਾ ਚੁੱਕੀ ਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਉਹ ਚੌਂ- ਉੱਥੇ ਆਈਓ ਸਾਹਿਬ ਕਰ ਰਹੇ, ਉਹਨਾਂ ਉਹ ਹੀ ਦੱਸਣਗੇ।
ਠੀਕ ਹੈ ਜੀ।